ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹਾਂਜੀ, ਕੀ ਹਾਲ ਚਾਲ ਹੈ ਦੋਸਤੋ? ਆਸ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਹੋਰ ਸੁਣਾਓ ਗੱਲਾਂ ਬਾਤਾਂ। ਅੱਜ ਛੇਹਰਟਾ ਤੱਕ ਚੱਲੇ ਹਾਂ, ਛੇਹਰਟੇ ਤੇ ਮੈਂ ਕਿਹਾ ਚਲੋ ਮਤਲਬ ਕਿ ਥੋੜ੍ਹਾ ਬਹੁਤਾ ਅੱਜ ਵੀ ਤੁਹਾਨੂੰ ਕੁਛ ਨਾ ਕੁਛ ਬਲੌਗ ਬਲੂਗ ਬਣਾ ਕੇ ਵਿਖਾ ਦਈਏ। ਹੋਰ ਸੁਣਾਓ ਗੱਲਾਂ ਬਾਤਾਂ, ਸਾਰੇ ਠੀਕ ਠਾਕ ਜੇ, ਕਾਇਮ ਜੇ? ਹਾਂਜੀ ਪਿਆਰਿਓ, ਅਸੀਂ ਆਏ ਹਾਂ ਗੁਰਦੁਆਰਾ ਛੇਹਰਟਾ ਸਾਹਿਬ। ਨਾਲੇ ਤੇ ਛੇਹਰਟਿਓਂ ਕੁਝ ਥੋੜ੍ਹਾ ਜਿਹਾ ਸਮਾਨ ਲੈਣਾ ਸੀ। ਆ ਫੰਕਸ਼ਨ ਆ ਰਿਹਾ ਵਾ, ਮੈਰਿਜ ਫੰਕਸ਼ਨ ਤੇ ਰਿਸ਼ਤੇਦਾਰਾਂ ਦੇ ਵਿੱਚ, ਤੇ ਉਹਦੇ ਰਿਲੇਟਡ ਕੋਈ ਥੋੜ੍ਹਾ ਜਿਹਾ ਸਮਾਨ ਲੈਣਾ ਸੀ। ਤੇ ਨਾਲੇ ਅਸੀਂ ਆਖਿਆ ਚਲੋ ਛੇਹਰਟਾ ਸਾਹਿਬ ਨਤਮਸਤਕ ਹੋ ਜਾਂਦੇ ਹਾਂ, ਛੇਹਰਟੇ ਸਾਹਿਬ ਦੇ ਦਰਸ਼ਨ ਕਰ ਰਹੇ ਹਾਂ। ਤੇ ਅੱਜ ਛੇਹਰਟੇ ਦਾ ਨਾ ਇੱਥੇ ਫਾਟਕ ਲੱਗਦਾ ਬਾਜ਼ਾਰ ਦੇ ਵਿੱਚ, ਤੇ ਬਹੁਤ ਜ਼ਿਆਦਾ ਹੱਦੋਂ ਪਰੇ ਰਸ਼ ਹੋ ਜਾਂਦਾ ਇੱਥੇ। ਤੇ ਉਹ ਰਸ਼ ਦੀ ਵਜ੍ਹਾ ਨਾਲ ਬਹੁਤ ਟਾਈਮ ਲੱਗ ਜਾਂਦਾ ਵੀ ਮਤਲਬ ਕਿ ਹੁਣ ਵੀ ਮਸਾਂ ਹੀ ਗੱਡੀ ਕੱਢ ਕੇ ਲਿਆਂਦੀ ਆ। ਕਰੋ ਦਰਸ਼ਨ ਗੁਰਦੁਆਰਾ ਛੇਹਰਟਾ ਸਾਹਿਬ ਦੇ। ਛੇਵੇਂ ਪਾਤਸ਼ਾਹ ਜੀ ਮਹਾਰਾਜ ਦਾ ਸਥਾਨ ਆ ਜੀ। ਤੇ ਬਹੁਤ ਖੁੱਲ੍ਹੀ ਜਗ੍ਹਾ ਵਾ ਛੇਹਰਟਾ ਸਾਹਿਬ ਦੀ ਜਗ੍ਹਾ। ਇੱਧਰ ਚਾਰ ਚੁਫੇਰੇ ਬੈਕ ਸਾਈਡ ਤੇ ਵੀ, ਤੇ ਇੱਧਰ ਵੀ ਕਾਰ ਪਾਰਕਿੰਗ ਹੈ, ਬਾਈਕ ਪਾਰਕਿੰਗ ਤੇ ਆ ਨਵੀਂ ਆ। ਤੇ ਇੱਧਰ ਆ ਦਿੱਲੀ ਵਾਲੇ ਮਹਾਂਪੁਰਸ਼ਾਂ ਦਾ ਡੇਰਾ ਇੱਧਰ। ਤੇ ਬਾਬਾ ਹਰਬੰਸ ਸਿੰਘ ਜੀ ਦਿੱਲੀ ਵਾਲੇ ਬਹੁਤ ਕਰਨੀ ਵਾਲੇ ਮਹਾਂਪੁਰਸ਼ ਤੇ ਬਹੁਤ ਬੰਦਗੀ ਹੋਈ ਆ ਤੇ ਸੇਵਾ ਬਹੁਤ ਤਗੜੀ ਬਾਬਾ ਹਰਬੰਸ ਸਿੰਘ ਜੀ ਦਿੱਲੀ ਵਾਲੇ ਸੇਵਾ ਬਹੁਤ ਕਰਾਉਂਦੇ ਸਨ। ਤੇ ਹੁਣ ਬਾਕੀ ਘਰ ਦੇ ਅਜੇ ਸ਼ਾਪਿੰਗ ਕਰਨ ਡਏ ਇੱਥੇ, ਉਹਨਾਂ ਥੋੜ੍ਹਾ ਸਮਾਨ ਲੈਣਾ ਸੀ ਤੇ ਮੈਂ ਫਿਰ ਛੇਹਰਟਾ ਸਾਹਿਬ ਆ ਗਿਆ। ਮੈਂ ਕਿਹਾ ਤੁਸੀਂ ਉੱਥੇ ਹੀ ਆ ਜਿਓ ਫਿਰ, ਹਨਾ, ਨਾਲ ਕਰ ਲੈਂਦੇ ਆ। ਤੇ ਕਰੋ ਦਰਸ਼ਨ ਜੀ ਗੁਰਦੁਆਰਾ ਸ਼੍ਰੀ ਛੇਹਰਟਾ ਸਾਹਿਬ ਦੇ। ਤੇ ਸੇਵਾ ਇੱਥੇ ਚੱਲਦੀ ਰਹਿੰਦੀ ਆ ਵੀ, ਇੱਧਰ ਵੀ ਕੁਛ ਬਣਦੇ ਆ। ਤੇ ਸੇਵਾ ਮਹਾਰਾਜ ਦੀ ਮਿਹਰ ਨਾਲ ਗੁਰੂ ਘਰ ਕਿਸੇ ਗੱਲ ਨਹੀਂ ਹੁੰਦਾ, ਸੰਗਤ ਅੱਗੇ ਕੋਈ ਚੀਜ਼ ਨਹੀਂ ਅੜਦੀ, ਜੋ ਮਰਜ਼ੀ ਸੰਗਤ ਬਣਾ ਸਕਦੀ। ਹਾਂਜੀ ਸੰਗਤ ਜੀ, ਕਰੋ ਦਰਸ਼ਨ ਛੇਵੇਂ ਪਾਤਸ਼ਾਹ ਜੀ ਮਹਾਰਾਜ ਦੇ ਸਥਾਨ ਤੇ, ਗੁਰਦੁਆਰਾ ਸ਼੍ਰੀ ਛੇਹਰਟਾ ਸਾਹਿਬ। ਬਹੁਤ ਕਿਰਪਾ ਹੈ ਇਸ ਸਥਾਨ ਤੇ ਮਹਾਰਾਜ ਜੀ ਦੇ। ਤੇ ਤੁਹਾਨੂੰ ਦਰਸ਼ਨ ਕਰਾਉਂਦੇ ਆ ਜੀ ਸਾਹਮਣੇ ਗੁਰਦੁਆਰਾ ਸ੍ਰੀ ਛੇਹਰਟਾ ਸਾਹਿਬ। ਤੇ ਵੈਦਰ ਬਹੁਤ ਖਰਾਬ ਸੀ, ਪਰ ਅੱਜ ਧੁੱਪ ਲੱਗ ਹੀ ਗਈ ਮਹਾਰਾਜ ਦੀ ਮਿਹਰ ਨਾਲ। ਤੇ ਧੁੱਪ ਲੱਗਦੀ ਹੈ ਬੇਟਾਈਮੀ ਜੀ, ਜਿੱਦਾਂ ਵੀ ਕਿਸੇ ਵੇਲੇ। ਹਾਂਜੀ, ਇੱਧਰ ਸੰਗਤ ਜੀ ਦੀਵਾਨ ਹਾਲ ਆ ਤੇ ਦੀਵਾਨ ਸੱਜਦੇ ਆ ਪੈਂਚਵੀਂ, ਹਰ ਪੈਂਚਵੀਂ। ਤੇ ਹੁਣ ਅਗਲੀ ਬਸੰਤ ਪੈਂਚਵੀਂ ਆ ਰਹੀ ਆ, ਬਹੁਤ ਭਾਰੀ ਮੇਲਾ ਹੁੰਦਾ ਬਸੰਤ ਪੈਂਚਵੀਂ ਦਾ।
ਤੇ ਇੱਧਰ ਸਰਾਂ ਵਾ ਸੰਗਤ ਜੀ, ਤੇ ਆਪਾਂ ਇੱਧਰੋਂ ਆਏ ਆ ਐਸਾ ਥਾਂ ਤੇ ਇੱਧਰ ਜੋੜਾ ਘਰ ਆ। ਤੇ ਇਹ ਆ ਕਿ ਬਸੰਤ ਪੰਚਮੀ ਦਾ ਮੇਲਾ ਆ ਰਿਹਾ ਕੁਝ ਹੀ ਦਿਨਾਂ ਨੂੰ, ਤੇ ਬੜੀ ਮਹਾਰਾਜ ਦੀ ਮਿਹਰ ਨਾਲ ਭਰਵਾਂ ਇਕੱਠ ਹੁੰਦਾ, ਚੱਲਦਾ ਰਹਿੰਦਾ। ਕਾਫੀ ਦਿਨ ਬਸੰਤ ਪੰਚਮੀ ਦੇ ਨਾ ਸੰਗਤ ਆਉਂਦੀ ਰਹਿੰਦੀ ਆ, ਬੜੀਆਂ ਰੌਣਕਾਂ ਵੇਖਣ ਨੂੰ ਮਿਲਦੀਆਂ ਅਤੇ ਸੰਗਤਾਂ ਝੋਲੀਆਂ ਭਰ ਕੇ ਖੜਦੀਆਂ। ਇੱਕ ਹਿਸਾਬ ਦਾ ਮਿਲ ਕੇ ਅਰਦਾਸ ਇੱਥੇ ਮਹਾਰਾਜ ਦੀ ਵਿਅਰਥ ਨਹੀਂ ਜਾਂਦੀ। ਤੇ ਸੰਗਤ ਜੀ, ਸ਼੍ਰੀ ਛੇਹਰਟਾ ਸਾਹਿਬ ਛੇਵੇਂ ਪਾਤਸ਼ਾਹ ਜੀ ਮਹਾਰਾਜ ਅਤੇ ਗੁਰੂ ਅਰਜਨ ਦੇਵ ਜੀ ਅਨੇਕਾਂ ਵਾਰ ਹਨ ਇਸ ਸਥਾਨ ਨੂੰ। ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਇੱਥੇ ਬੌਲੀਆਂ ਲਗਵਾਈਆਂ, 6 ਹੱਟਾਂ ਲਵਾਈਆਂ ਤੇ ਗੁਰਦੁਆਰੇ ਦਾ ਨਾਮ ਛੇਹਰਟਾ ਸਾਹਿਬ ਪੈ ਗਿਆ। ਕਰੋ ਦਰਸ਼ਨ ਛੇਵੇਂ ਪਾਤਸ਼ਾਹ ਜੀ ਮਹਾਰਾਜ ਅਤੇ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਸਥਾਨ ਦੇ ਸੰਗਤ ਜੀ।
ਕਿਉਂਕਿ ਸਾਡੇ ਨਾਲ ਕੋਈ ਸ਼ਰੀਕੀ ਬਾਜ਼ੀ ਨਹੀਂ ਹੈ, ਕੋਈ ਸਾਡਾ ਕੋਈ ਦਾਅਵਾ ਨਹੀਂ ਕਿ ਜਿਹੜੀ ਜ਼ਮੀਨ ਜਾਇਦਾਦ ਤੁਸੀਂ ਸਾਂਭੀ ਫਿਰਦੇ ਹੋ, ਉਹ ਅਸੀਂ ਜਿਹੜੀ ਹੈ ਹੁਣ ਆਣ ਕੇ ਦਾਅਵਾ ਕਰੀਏ, ਸ਼ਰੀਕੀ ਬਾਜ਼ੀ ਵਾਲੀ ਗੱਲ ਕਰੀਏ, ਕੋਈ ਏਦਾਂ ਦੀ ਭਾਵਨਾ ਨਹੀਂ ਹੈ ਸਾਡੀ।
ਸੰਗਤ ਜੀ, ਹੁਣ ਬਸ ਬਸੰਤ ਪੰਚਮੀ ਆ ਰਹੀ ਆ ਅਤੇ ਤੁਸੀਂ ਹੁੰਮ ਹੁਮਾ ਕੇ ਪਹੁੰਚਣਾ ਅਤੇ ਦਰਸ਼ਨ ਦੇਣੇ। ਬਸੰਤ ਪੰਚਮੀ ਤੇ ਲੱਖਾਂ ਦੀ ਗਿਣਤੀ ਦੇ ਵਿੱਚ ਸੰਗਤ ਇੱਥੇ ਆਉਂਦੀ ਆ ਅਤੇ ਆ ਕੇ ਨਤਮਸਤਕ ਹੁੰਦੀ ਹੈ।
ਕਿਉਂਕਿ ਲਾਲਸਾ ਹੀ ਛੱਡ ਦਿੱਤੀ ਜ਼ਮੀਨਾਂ ਜਾਇਦਾਦਾਂ ਦੀ, ਇਹ ਚੰਗੀ ਗੱਲ ਨਹੀਂ ਹੈ।
ਤੇ ਬੜੀ ਗੁਰੂ ਸਾਹਿਬ ਦੀ ਕਿਰਪਾ ਦੇ ਪੰਘੂੜੇ, ਦੁਕਾਨਾਂ, ਕਾਫੀ ਕੋਈ ਮੇਲਾ ਬਹੁਤ ਤਕੜਾ ਹੁੰਦਾ ਤੇ ਕਾਫੀ ਦਿਨ ਪਹਿਲਾਂ ਹੀ ਤਿਆਰੀਆਂ ਹੋਣੀਆਂ ਸ਼ੁਰੂ ਹੋ ਜਾਂਦੀਆਂ।
ਕਿਉਂਕਿ ਸਤਿਗੁਰੂ ਜੀ ਕਹਿੰਦੇ ਉੱਥੇ ਰਾਏ ਬੁਲਾਰ ਤੇ ਕਿੰਨੀਆਂ ਘਟਾਵਾਂ ਜ਼ਮੀਨਾਂ ਜਾਇਦਾਦਾਂ ਤੇ ਸਾਨੂੰ ਦਿੱਤੀਆਂ ਤੇ ਅਸੀਂ ਉਹ ਨਹੀਂ ਜਿਹੜੀਆਂ ਵਾਹੀਆਂ, ਤੇ ਤੁਹਾਡੀ ਜਿਹੜੀ ਇਹ ਜ਼ਮੀਨ ਅਸੀਂ ਕਿਉਂ ਆਣ ਕੇ ਇਹ ਦਾਅਵਾ ਕਰਨਾ ਵੀ ਇੱਧਰੋਂ ਸਾਨੂੰ ਵੱਟ ਆ ਗਈ, ਹੁਣ ਇੱਧਰੋਂ ਸਾਡੀ ਬਣਦੀ ਹੈ, ਤਾਂ ਅਸੀਂ ਇਹ ਦਾਅਵੇ ਛੱਡਿਆ ਹੈ।
ਥੋੜ੍ਹੇ ਕੁ ਦਿਨਾਂ ਨੂੰ ਤਿਆਰੀ ਹੋਣੀ ਵੇਖਣ ਨੂੰ ਮਿਲੂਗੀ, ਤਿਆਰੀਆਂ ਹੋਣਗੀਆਂ ਤੇ ਫਿਰ ਆਪਾਂ ਵੀ ਗਠਰੀ ਘਰ ਸੇਵਾ ਨਿਭਾਈ ਦੀ ਆ ਤੇ ਸੇਵਾ ਕਰਾਂਗੇ। ਪਹਿਲਾਂ ਹੀ ਸਾਫ਼ ਕਰਕੇ ਜਾਵਾਂਗੇ, ਨੰਬਰ ਨੰਬਰ ਪੂਰੇ ਕਰਕੇ ਜਾਵਾਂਗੇ, ਫਿਰ ਸੇਵਾ ਕਰਾਂਗੇ ਅੱਗੇ। ਆ ਵੇਖੋ ਸੰਗਤ ਸੇਵਾ ਕਰ ਰਹੀ ਹੈ ਜੀ ਤੇ ਧਵਾਈ ਦੀ ਸੇਵਾ ਚੱਲਣ ਡਈ ਆ ਤੇ ਸੰਗਤ ਕਰਨ ਦੀ ਸੇਵਾ। ਤੇ ਬੜੀ ਮਹਾਰਾਜ ਦੀ ਮਿਹਰ ਇੱਥੇ ਜੋੜਿਆਂ ਦੀ, ਧਵਾਈ ਦੀ ਹਰ ਥਾਂ ਸੇਵਾ ਚੱਲਦੀ ਰਹਿੰਦੀ ਹੈ ਜੀ। ਤੇ ਆਹ ਗਠਰੀ ਘਰ ਆ, ਇੱਥੇ ਆਪਾਂ ਡਿਊਟੀਆਂ ਦੇਈਦੀਆਂ ਹਰ ਪੰਚਮੀ ਅਤੇ ਉੱਦਣ ਵੀ ਡਿਊਟੀ ਦੇਵਾਂਗੇ। ਬਸੰਤ ਪੰਚਮੀ ਤੇ ਬਹੁਤ ਭਰ ਜਾਂਦੀ ਗਠਰੀ ਘਰ, ਬੜਾ ਭਰ ਜਾਂਦਾ। ਤੇ ਆਵੇ ਸੰਗਤ ਬੜੇ ਤਨੋਂ ਮਨੋਂ ਸੇਵਾ ਕਰ ਰਹੀ ਹੈ ਜੀ। ਤੇ ਕਰੋ ਦਰਸ਼ਨ ਸ੍ਰੀ ਛੇਹਰਟਾ ਸਾਹਿਬ ਦੇ। ਉਹ ਨਿਰਵੈਰ ਆ ਵੇਖੋ ਵੀਰ ਸੇਵਾ ਕਰਨ ਡਿਆ। ਅਕਾਲ ਮੂਰਤ ਧਵਾਈ ਦੀ ਸੇਵਾ ਹੁਣੇ ਹੋ ਗਈ ਹਟੀ, ਇੱਧਰ ਹੁਣ ਬਾਹਰ ਸੇਵਾ ਚੱਲਣ ਦੀ। ਗੁਰ ਪ੍ਰਸਾਦ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ।
ਸੰਗਤ ਜੀ, ਦਰਸ਼ਨ ਕਰੋ ਕਿਹੜੇ ਕਿਹੜੇ ਵਾਰ, ਕਿਹੜੀ ਕਿਹੜੀ ਤਰੀਕ ਨੂੰ ਪੈਂਚਵੀਂ ਹਰ ਮਹੀਨੇ ਆਉਂਦੀ ਹੈ ਜੀ। ਤੁਸੀਂ ਦਰਸ਼ਨ ਕਰ ਸਕਦੇ ਸੰਗਤ ਜੀ। ਇਹਦਾ ਤੁਸੀਂ ਸਕਰੀਨਸ਼ਾਟ ਵੀ ਲੈ ਕੇ ਰੱਖ ਸਕਦੇ ਹੋ ਤੇ ਤਾਂ ਜੋ ਤੁਸੀਂ ਹਰ ਪੈਂਚਵੀਂ ਜਿੱਦਾਂ ਆਉਣਾ ਹੋਵੇ ਤੇ ਮੁਸ਼ਕਲ ਨਾ ਹੋਵੇ। ਕਿਸੇ ਟਾਈਮ ਬੰਦਾ ਕੰਫਿਊਜ਼ ਰਹਿੰਦਾ ਕਿ ਪੈਂਚਵੀਂ ਕਦੋਂ ਆ ਰਹੀ ਹੈ। ਜੀ ਸੰਗਤ ਜੀ, ਬਸੰਤ ਪੈਂਚਵੀਂ 2-3 ਫਰਵਰੀ ਨੂੰ ਆ ਰਹੀ ਆ, ਐਤਵਾਰ ਅਤੇ ਸੋਮਵਾਰ। ਤੇ ਕਾਫੀ ਦਿਨ ਮੇਲਾ ਬਸੰਤ ਪੈਂਚਵੀਂ ਦਾ ਚੱਲਦਾ ਰਹਿੰਦਾ ਤੇ ਸੰਗਤ ਬਹੁਤ ਵੱਡੀ ਤਾਦਾਦ ਦੇ ਵਿੱਚ ਆਉਂਦੀ ਆ। ਬੜੀ ਗੁਰੂ ਸਾਹਿਬ ਦੀ ਮਿਹਰ ਆ ਜੀ। ਸੰਗਤ ਜੀ, ਇੱਕ ਗੱਲ ਤੁਹਾਨੂੰ ਹੋਰ ਦੱਸਦੇ ਆ, ਜਦੋਂ ਆਪਾਂ ਅੰਦਰ ਦਰਸ਼ਨ ਕਰਨ ਆਉਂਦੇ ਆ ਨਾ, ਆਹ ਗੇਟ ਆ, ਗੇਟ ਤੋਂ ਜਦੋਂ ਅੰਦਰ ਦਰਸ਼ਨ ਕਰਨ ਆਈਦਾ ਅਤੇ ਸਰੋਵਰ ਬੈਕ ਸਾਈਡ ਤੇ। ਕਈ ਸੰਗਤਾਂ ਭੁਲੇਖੇ 'ਚ ਰਹਿੰਦੀਆਂ ਕਿ ਸਰੋਵਰ ਕਿੱਥੇ, ਪਹਿਲਾਂ ਦਰਸ਼ਨ ਕਰ ਲੈਂਦੇ ਆ ਤੇ ਬਾਅਦ 'ਚ ਲੱਗਦਾ ਵਾ ਹਨਾ। ਤੇ ਕਈਆਂ ਸੰਗਤਾਂ ਦੀ ਆਪੋ ਆਪਣੇ ਮਨ ਦੀ ਸ਼ਰਧਾ ਸਾਰਿਆਂ ਦੀ, ਕਈ ਪਹਿਲਾਂ ਇਸ਼ਨਾਨ ਕਰਕੇ, ਪੰਜ ਇਸ਼ਨਾਨ ਕਰਕੇ ਫਿਰ ਦਰਸ਼ਨ ਕਰਨ ਜਾਂਦੇ ਅੰਦਰ, ਪਰ ਉਹਨਾਂ ਨੂੰ ਪਤਾ ਨਹੀਂ ਹੁੰਦਾ। ਕਈ ਪੁੱਛਦੇ ਕਿ ਸਰੋਵਰ ਕਿੱਥੇ। ਸਰੋਵਰ ਇੱਧਰੋਂ ਗੇਟ ਹੈ ਤੇ ਸਾਹਮਣੇ ਮਹਾਰਾਜ ਦਾ ਦਰਬਾਰ ਤੇ ਬੈਕ ਸਾਈਡ ਤੇ ਸਰੋਵਰ ਹੈ ਜੀ। ਹਾਂਜੀ, ਅੰਦਰੋਂ ਦਰਸ਼ਨ ਕਰੋ ਜੀ ਮਹਾਰਾਜ ਜੀ ਦੇ ਸਥਾਨ ਤੇ। ਬਹੁਤ ਕਿਰਪਾ ਮਹਾਰਾਜ ਜੀ ਦੀ। ਸੰਗਤ ਜੀ, ਇਹ ਉਹ ਪਵਿੱਤਰ ਖੂਹ ਆ, ਅੱਜ ਵੀ ਖੂਹ ਦੀਆਂ ਟਿੰਡਾਂ ਉਸੇ ਤਰ੍ਹਾਂ ਹੀ ਮੌਜੂਦ ਹਨ। ਇੱਥੇ ਗੁਰੂ ਸਾਹਿਬ ਤੇ ਗੁਰੂ ਅਰਜਨ ਦੇਵ ਜੀ ਮਹਾਰਾਜ ਤੇ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਅਨੇਕਾਂ ਵਰ ਹਨ। ਅਤੇ ਅੱਗੇ ਵੀ ਅਸੀਂ ਕਾਫੀ ਵੀਡੀਓ ਦੇ ਵਿੱਚ ਕਾਫੀ ਵਾਰ ਦੱਸਿਆ ਏ ਕਿ ਕੋਈ ਹਰ ਪੈਂਚਵੀਂ ਆ ਕੇ ਇਸ਼ਨਾਨ ਕਰੇ, 12 ਪੈਂਚਵੀਂ ਆ ਕੇ ਇਸ਼ਨਾਨ ਕਰੇ ਅਤੇ ਮਹਾਰਾਜ ਜੀ ਦਾ ਨਾਮ ਲਵੇ, ਕੋਈ ਦਰਸ਼ਨ ਕਰਨ ਆਵੇ ਬੜੇ ਨੀਵੇਂ ਹੋ ਕੇ, ਤੇ ਮਹਾਰਾਜ ਜੀ ਔਲਾਦ ਪ੍ਰਾਪਤੀ ਦੀ ਦਾਤ ਬਖਸ਼ਦੇ ਹਨ। ਅਰਦਾਸ ਵਿਅਰਥ ਨਹੀਂ ਜਾਂਦੀ ਕਿਸੇ ਦੀ। ਸੰਗਤ ਜੀ, ਨੀਵਾਂ ਹੋ ਕੇ ਆਵੇ, ਮਹਾਰਾਜ ਜੀ ਜ਼ਰੂਰ ਝੋਲੀਆਂ ਭਰਦੇ ਹਨ। ਇਹ ਪਵਿੱਤਰ ਖੂਹ ਦੇ ਦਰਸ਼ਨ ਕਰੋ ਜੀ। ਇਹ ਪਵਿੱਤਰ ਸਰੋਵਰ ਹੈ ਜੀ ਸੰਗਤ ਜੀ, ਕਰੋ ਦਰਸ਼ਨ। ਇਹ ਦਰਬਾਰ ਹਾਲ ਦੀ, ਹਾਂਜੀ, ਪਵਿੱਤਰ ਸਰੋਵਰ ਦੇ ਸੰਗਤ ਜੀ, ਇਹ ਸਰੋਵਰ ਦਰਬਾਰ ਹਾਲ ਦੀ ਬੈਕ ਸਾਈਡ ਤੇ ਹੈ ਅਤੇ ਪਵਿੱਤਰ ਖੂਹ ਹੈ ਜੋ ਪੁਰਾਤਨ ਸਮੇਂ ਦਾ ਹੈ। ਖੂਹ ਦੀਆਂ ਟਿੰਡਾਂ ਅੱਜ ਵੀ ਮੌਜੂਦ ਹਨ। ਸੰਗਤ ਜੀ, ਜਿਹੜੇ ਸਥਾਨਾਂ ਤੇ ਮਹਾਰਾਜ ਜੀ ਦੀ ਕਿਰਪਾ ਆ ਨਾ, ਤੇ ਕਿਰਪਾ ਹੈਗੀ ਆ, ਜਿੱਥੇ ਮਹਾਰਾਜ ਜੀ ਦੇ ਵਾਰਿਆ ਵਾਰ ਹੈਗੇ ਆ, ਸੰਗਤਾਂ ਤੇ ਕਿਰਪਾ ਵੀ ਹੁੰਦੀ ਆ, ਮਹਾਰਾਜ ਅਰਦਾਸ ਬੇਨਤੀਆਂ ਵੀ ਸੁਣਦੇ ਹਨ। ਪਰ ਕਈ ਭਰਾ ਭੈਣ ਕਈ ਪਤਾ ਨਹੀਂ ਕਿਉਂ ਕਿੰਤੂ ਪਰੰਤੂ ਜ਼ਿਆਦਾ ਕਰਦੇ ਆ, ਹਨਾ, ਵੀ ਪਤਾ ਨਹੀਂ, ਸਮਝ ਨਹੀਂ ਵੀ ਜਾਂ ਕੀ ਮਹਾਰਾਜ ਦਾ ਖੌਫ ਨਹੀਂ ਹੈ ਜਾਂ ਕੀ ਚੱਕਰ ਹੈ। ਕਈ ਜ਼ਿਆਦਾ ਕਿੰਤੂ ਪਰੰਤੂ ਕਰਦੇ ਆ ਵੀ।
ਕਈ ਸਿੰਘ ਪਤਾ ਨਹੀਂ ਕਿਉਂ ਕਈ ਵੀਰ ਭਰਾ ਕਿੰਤੂ ਪਰੰਤੂ ਜ਼ਿਆਦਾ ਕਰਦੇ ਆ, ਤੇ ਸਮਝ ਨਹੀਂ ਵੀ ਮਹਾਰਾਜ ਜੀ ਤੋਂ ਡਰਨਾ ਚਾਹੀਦਾ ਹੈ ਨਾ। ਤੇ ਫਿਰ ਕਿਉਂਕਿ ਗੁਰਬਾਣੀ ਦੇ ਵਿੱਚ ਇੰਨੀ ਤਾਕਤ ਆ ਵੀ ਜੋ ਕੋਈ ਜਿੱਥੇ ਸਾਰੇ ਰਸਤੇ ਬੰਦ ਹੋ ਜਾਣ ਤੇ ਮਹਾਰਾਜ ਜੀ ਦੀ ਗੁਰਬਾਣੀ, ਮਹਾਰਾਜ ਦੀਆਂ ਅਰਦਾਸਾਂ। ਹਾਂਜੀ ਸੰਗਤ ਜੀ, ਅਸੀਂ ਹੁਣ ਪਾਉਣ ਲੱਗੇ ਹਾਂ ਚਾਲੇ ਤੇ ਬਸ ਥੋੜ੍ਹੀ ਦੇਰ ਨੂੰ ਤੁਰਨ ਲੱਗੇ ਹਾਂ। ਮੈਂ ਘਰਦਿਆਂ ਨੂੰ ਉਡੀਕਣ ਦਿਆਂ ਤੇ ਬਸ ਆਉਣ ਵਾਲੇ ਆ, ਦਰਸ਼ਨ ਕਰਨ ਗਏ ਆ ਹੁਣ। ਤੇ ਕੋਈ ਨਹੀਂ, ਮਿਲਦੇ ਆ ਜੀ ਨਵੇਂ ਦਿਨ ਨਵੀਂ ਵੀਡੀਓ 'ਚ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਰੱਬ ਰਾਖਾ ਜੀ।